ਤੇ ਉਹ ਚੌਲ ਛਕਣਾ ਕੀਤੇ। ਜਾਤ ਭੀਲਨੀ ਨੀਚ ਕੇ ਜੂਠੇ ਲੀਨੇ ਬੇਰ, ਕੇਵਲ ਭਾਵ ਸੁਭਾਵਈ ਗੁਣ ਅਵਗੁਣ ਨਹਿ ਹੇਰ। ਕਹਿੰਦੇ ਔਗਣ ਨਹੀਂ ਵੇਖਦੇ ਪਰਮੇਸ਼ਰ ਜੀ, ਗੁਣ ਨਹੀਂ ਵੇਖਦੇ, ਉਹ ਤੇ ਭਾਵਨਾ ਵੇਖਦੇ ਨੇ। ਜਿਵੇਂ ਭਗਵਾਨ ਰਾਮ ਨੇ ਭੀਲਣੀ ਦੇ ਬੇਰ ਖਾਧੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਮੁਸਕਰਾਉਂਦੇ ਹੋਏ ਉਸ ਵੇਲੇ ਬਚਨ ਕੀਤਾ, ਆਖਣ ਲੱਗੇ, ਆਨੰਦ ਆ ਗਿਆ ਇਹ ਛਕ ਕੇ ਲੰਗਰ। ਹਾਥ ਬੰਦ ਅਬ ਬੰਦ ਲਾਲੋ ਪਦ ਅਰਬਿੰਦ ਮੁਕੰਦਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਉੱਤੇ ਭਾਈ ਲਾਲੋ ਮੱਥਾ ਟੇਕਦਾ ਕਹਿੰਦਾ, ਮਹਾਰਾਜ ਜੀ, ਵੱਡੀ ਕਿਰਪਾ ਕੀਤੀ ਹੈ, ਮੇਰੇ ਜਨਮਾਂ ਜਨਮਾਂਤਰਾਂ ਦੇ ਬੰਧਨ ਕੱਟ ਦਿੱਤੇ। ਪਾਤਸ਼ਾਹ ਜੀ, ਅਸੀਂ ਤੇ ਇਸ ਸੰਸਾਰ ਰੂਪ ਖੂਹ ਦੇ ਵਿੱਚ ਡੁੱਬ ਰਹੇ ਸਾਂ, ਆਪ ਜੀ ਕਿਰਪਾ ਕਰਕੇ ਮਹਾਰਾਜ ਆ ਕਰਕੇ ਬਚਾ ਲਿਆ ਹੈ, ਆਪ ਜੀ ਨੇ ਕਿਰਪਾ ਕੀਤੀ ਹੈ। ਇੰਨਾ ਬਚਨ ਕਹਿੰਦਾ ਹੋਇਆ, ਦੀਨ ਹੋਇਆ ਭਾਈ ਲਾਲੋ ਮਹਾਰਾਜ ਦੇ ਚਰਨਾਂ ਦੇ ਉੱਤੇ ਸੀਸ ਰੱਖ ਕੇ ਪਾਤਸ਼ਾਹ ਦੇ ਮੱਥਾ ਟੇਕਣ ਲੱਗਾ।